ਰਾਤ ਬਈ ਉਹ ਕੀ ਘਟਨਾ ਹੋਈ?
ਦੁਨੀਆ ਬਾਬੂ ਚੰਦ ਤੇ ਪਹੁੰਚ ਗਈ ਆ ਤੇ ਸਾਡੇ ਵਾਲੇ ਪੰਜਾਬੀ ਹੱਲੇ ਵੀ ਇਹ ਵੇਖਣ ਡਏ ਕਿ ਹਲਵਾਈ ਜਲੇਬੀਆਂ 'ਚ ਵਲ ਕਿੱਦਾਂ ਪਾਉਂਦਾ। ਓਨੇ ਵਲ ਸਾਡੇ ਬੰਦਿਆਂ ਦੇ ਵਿੱਚ ਆ। ਸਾਰੇ ਪੰਜਾਬੀ ਨਹੀਂ ਮਾੜੇ ਆ। ਇੱਕ ਪੰਜਾਬੀ ਨੇ ਭਈਏ ਦੀ ਭੂਆ ਮਾਰ ਕੇ ਰੱਖਤੀ। ਹਾਸਾ ਵੀ ਆਊਗਾ ਤੇ ਟੈਨਸ਼ਨ ਵੀ ਹੋਊਗੀ। ਹੋਇਆ ਕੀ ਵੀ ਉੱਤੇ ਵੀਡੀਓ ਚੱਲਣ ਡਈ ਆ। ਆ ਭਾ ਨੇ ਨਾ ਕਿਤੇ ਛੇ ਟਰੇਵਾਂ ਆਂਡਿਆਂ ਦੀਆਂ ਲਈਆਂ ਭਈਏ ਕੋਲੋਂ।
ਵਾਪਸ ਆਏ, ਫਾਰਮ ਬੰਦ ਸੀਗਾ। ਦਾ ਨੰਬਰ ਵੀ ਸਾਡੇ ਕੋਲ ਹੈ ਨਹੀਂ ਸੀਗਾ।
ਛੇ ਟਰੇਵਾਂ ਆਂਡਿਆਂ ਦੀ ਲੈ ਕੇ ਰਖਾ ਕੇ ਤੇ ਜਦੋਂ ਪੈਸੇ ਦੇਣ ਦੀ ਵਾਰੀ ਆਈ, ਇਹਨੇ ਗੱਡੀ ਭਜਾ ਲਈ ਆ।
ਵੀਡੀਓ ਵਾਇਰਲ ਹੋ ਗਈ।
ਗੱਡੀ ਭਜਾ ਕੇ ਇਹਦਾ ਇਰਾਦਾ ਸੀ ਕਿ ਨਾਲੇ ਗਰਮ ਕਰਕੇ ਸਵੇਰੇ ਖਾਊਂਗਾ, ਨਾਲੇ ਭੁਰਜੀ ਬਣਾ ਕੇ ਖਾਊਂਗਾ, ਨਾਲੇ ਆਂਡਾ ਤਰੀ ਖਾਊਂਗਾ ਤੇ ਨਾਲ ਨੂੰ ਸ਼ਾਮੀਂ ਪੈਗ ਦੇ ਨਾਲ ਲਾਇਆ ਕਰੂੰਗਾ।
ਕਰਕੇ ਵੀ ਪੈਸੇ
ਉਹ ਮਾੜੀ ਕਿਸਮਤ ਹੈ।
ਠੀਕ ਹੈ।
ਜਿੱਥੇ ਭਈਏ ਦਾ ਟੈਂਟ ਲੱਗਾ ਨਾ, ਜਿੱਥੋਂ ਇਹਨੇ ਖਰੀਦੇ ਆ ਪਕੌੜੇ, ਉੱਥੇ ਕਿਤੇ ਨੁੱਕਰ 'ਚ ਕੈਮਰਾ ਲੱਗਾ ਸੀਗਾ। ਭਈਏ ਨੇ ਰੌਲਾ ਗੋਲਾ ਪਾਇਆ, "ਸਰਦਾਰ ਜੀ, ਹਮਾਰਾ ਆਂਡਾ ਲੈ ਗਿਆ, ਹਮਾਰਾ ਬਰਬਾਦ ਹੋ ਗਿਆ ਬਟੂਆ।"
ਆਪਾਂ ਸੁਬਾਹ ਗੱਲ ਕਰਾਂਗੇ।
ਤੇ ਬਾਈ ਜੀ, ਉਹ ਵੀਡੀਓ ਕਿਸੇ ਪਤੰਦਰ ਨੇ ਫੜ ਕੇ ਤੇ ਟਿਕਟੌਕ ਤੇ ਪਾਤੀ, ਫੇਸਬੁੱਕ ਤੇ ਪਾਤੀ। ਹੁਣ ਕੈਮਰਾ ਇਹੋ ਜਿਹੀ ਕੁੱਤੀ ਚੀਜ਼ ਆ ਕਿ ਇਹਨੇ ਤੇ ਸੁੱਚੇ ਸਿੰਘ ਵਰਗੇ ਨੰਗੇ ਕਰਤੇ, ਕਈ ਬੰਦੇ ਨੰਗੇ ਕਰਤੇ ਜਿਹੜੇ ਗਲਤ ਕੰਮ ਕਰਦੇ ਸੀ ਜਾਂ ਕਿੱਦਾਂ। ਇਹ ਕੈਮਰਾ ਐਡੀ ਕੁੱਤੀ ਚੀਜ਼ ਆ, ਕੈਮਰੇ ਤੋਂ ਬੰਦਾ ਮੁੱਕਰ ਨਹੀਂ ਸਕਦਾ। ਜਦੋਂ ਇਹਨੇ ਵੇਖਿਆ ਕਿ ਮੇਰੀ ਵੀਡੀਓ ਵਾਇਰਲ ਹੋ ਗਈ ਆ, ਹੁਣ ਰਿਸ਼ਤੇਦਾਰਾਂ 'ਚ ਪਹੁੰਚ ਗਈ ਆ ਕਿ ਆਂਡਾ ਚੋਰ ਗਰੁੱਪ ਨਾਂ ਬਣ ਗਿਆ ਮੇਰਾ, ਤੇ ਉਸੇ ਵੇਲੇ ਇਹਨੇ ਗੱਡੀ ਭਜਾਈ ਤੇ ਭਈਏ ਦੇ ਤਰਲੇ ਮਿੰਨਤ ਕੀਤੇ, "ओ भैया, हमसे गलती ऐसे हो गया ਕਿ ਜਿਹੜਾ हमने ਕਾਰਡ ਮਾਰਾ ਤੁਹਾਰੀ ਮਸ਼ੀਨ ਕੇ ਵਿੱਚ, ਪਹਿਲਾਂ ਪੈਸੇ ਕੱਟੇ ਗਏ ਸੀ ਤੇ ਫਿਰ ਵਾਪਸ ਆ ਗਏ ਆ।" ਕਹਿਣ ਤੋਂ ਭਾਵ ਭਈਏ ਨਾਲ ਸੱਚਾ ਸੁੱਚਾ ਹੁੰਦਾ ਰਿਹਾ ਤੇ ਉਹਨੇ ਦੱਸਿਆ ਕਿ ਮੈਂ ਪੈਸੇ ਪੇ ਕੀਤੇ ਆ, ਪੈਸੇ ਵਾਪਸ ਅਕਾਊਂਟ ਵਿੱਚ ਆ ਗਏ ਸੀਗੇ ਤੇ ਫਿਰ ਮੈਂ ਗੱਡੀ ਭਜਾਈ ਤੇ ਮੈਂ ਗਲਤੀ ਕਰ ਬੈਠਾ, ਮੈਨੂੰ ਗੱਡੀ ਨਹੀਂ ਭਜਾਉਣੀ ਚਾਹੀਦੀ ਤੇ ਮੈਂ ਪੈਸੇ ਹੁਣ ਦੇਣ ਆਇਆ। ਵੇਖ ਸੋਹਣਿਆ, ਭਈਏ ਦੀ ਤਾਂ ਭੂਆ ਮਾਰ ਕੇ ਰੱਖਤੀ ਆ। 2100-2200 ਬਣਦਾ ਸੀ ਰੁਪਈਆ ਉਹਦਾ। ਇਹਨੇ ਵੇਖਿਆ ਵੀ ਹੁਣ ਗੱਡੀ ਬੰਦ ਕਰ ਲਈ ਆ, ਹੁਣ ਭਈਆ ਕਿਹੜਾ ਭੱਜ ਸਕਦਾ, ਕਿਹੜਾ ਕਿਸੇ ਨੇ ਸੱਚ ਮੰਨਣਾ, ਅੱਗੇ ਪਬਲਿਕ ਭਈਆਂ ਦੇ ਖਿਲਾਫ ਆ। ਪਰ ਭਈਆ ਮੁੜ ਕੇ ਨਹੀਂ ਆਂਡੇ ਇੱਦਾਂ ਵੇਚਦਾ ਮੇਰੇ ਹਿਸਾਬ ਨਾਲ। ਹੁਣ ਹੋਇਆ ਕੀ, ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹਨੇ ਸੱਚਾਈ ਦੱਸੀ ਆ ਭਾਊ ਨੇ ਕਿ ਬਈ ਮੈਂ ਆਂਡੇ ਖਰੀਦੇ ਸੀ, ਮੈਂ ਕਾਰਡ ਮਾਰਿਆ ਸੀਗਾ ਤੇ ਪਹਿਲਾਂ ਪੈਸੇ ਕੱਟੇ ਗਏ ਸੀਗੇ ਤੇ ਫਿਰ ਪੈਸੇ ਵਾਪਸ ਆ ਗਏ। ਫਿਰ ਮੈਨੂੰ ਚਿੰਤਾ ਲੱਗੀ ਕਿ ਯਾਰ ਉਹਦੇ ਪੈਸੇ ਦੇਣੇ ਚਾਹੀਦੇ ਆ। ਐਦਾਂ ਦੇ ਯੂਰਪ ਵਿੱਚ ਜਿਹੜੇ ਸਾਡੇ ਭਰਾ ਰਹਿੰਦੇ ਆ ਨਾ, ਉਹ ਵੀ ਨਹੀਂ ਇੰਨੀ ਫਿਕਰ ਕਰਦੇ ਜਿੰਨੀ ਤੂੰ ਵੀਰ ਪੰਜਾਬ ਦੇ ਵਿੱਚ ਰਹਿ ਕੇ ਤੂੰ ਫਿਕਰ ਕੀਤੀ ਆ। ਐਸੀ ਜਲੇਬੀ ਵਾਂਗੂ ਵਲ ਪਾਇਆ, ਐਸੀ ਭਈਏ ਨੂੰ ਗੇੜੀ ਦਿੱਤੀ। ਉਹ ਜਿੰਨਾ ਚਿਰ ਨੂੰ ਦਿਨ ਚੜ੍ਹਨਾ ਸੀ ਨਾ, ਇਹ ਸੋਸ਼ਲ ਮੀਡੀਆ ਨੇ ਕੁੱਤੀਆਂ ਘੀਰਿਆਂ ਨੇ ਚਾੜ੍ਹਤੀਆਂ। ਭਾਵ ਦਾ ਮੰਨ ਗਿਆ ਵੀਰ ਤੈਨੂੰ। ਵੇਖ ਗੱਲ, ਚਲੋ ਕੋਈ ਵੀ ਬੰਦਾ ਬਿਜ਼ਨਸ ਕਰਦਾ ਨਾ, ਪਹਿਲਾਂ ਚੀਜ਼ ਲਿਆਉਂਦਾ, ਫਿਰ ਉਹ ਨਫਾ ਕੱਢਦਾ। ਬੱਚਿਆਂ ਨੂੰ ਰੋਟੀ ਵੀ ਖਾਣੀ ਆ, ਫੀਸਾਂ ਵੀ ਤਾਰਨੀਆਂ, ਕੱਪੜਾ ਲੀੜਾ ਵੀ ਲੈਣਾ, ਖੁਦ ਵੀ ਰੋਟੀ ਖਾਣੀ ਆ। ਜਦੋਂ ਤੁਸੀਂ ਕਣਕ ਝੋਨੇ ਦੇ ਪੈਸੇ ਪੂਰੇ ਲੈਂਦੇ ਆ, ਆਪਣੀ ਜਿਣਸ ਦੇ ਪੈਸੇ ਪੂਰੇ ਲੈਂਦੇ ਆ, ਕਿਸੇ ਦੁਕਾਨਦਾਰ ਵਾਰੀ ਕਿਉਂ ਬਿਮਾਰੀ ਪੈ ਜਾਂਦੀ ਆ ਵੀ ਉਹਨੇ ਮਿਹਨਤ ਕਰਨ ਡਿਆ ਤੇ ਉਹਦਾ ਸੌਦਾ ਤੁਸੀਂ ਚੋਰੀ ਕਰਨ ਪੈਂਦੇ, ਉਹਨੇ ਨਹੀਂ ਬਾਲ ਬੱਚੇ ਪਾਲਣੇ। ਤੇਰੇ ਕੋਲ ਗੱਡੀ ਆ, ਗੱਡੀ ਤੂੰ ਪੈਸੇ ਦੇ ਕੇ ਲਈ, ਤੇਲ ਤੂੰ ਮੁੱਲ ਭਰਵਾਇਆ, ਜਿੱਥੇ ਵਾਰੀ ਗਰੀਬ ਦੀ ਆ ਗਈ, ਉੱਥੇ ਤੂੰ ਕਲਟੂ ਮਲਟੂ ਕਰ ਦਿੱਤਾ। ਬਾਬਿਓ, ਬਾਕੀ ਤੁਸੀਂ ਕਮੈਂਟਾਂ ਵਿੱਚ ਲਿਖਿਓ ਕਿ ਇਹ ਜੋ ਭਾ ਕਹਿਣ ਡਿਆ, ਇਹ ਸੱਚਾ ਕਿ ਭਈਆ ਝੂਠਾ ਵਾ ਜਾਂ ਕਿੱਦਾਂ। ਉੱਦਾਂ ਸ਼ਾਮ ਤੋਂ ਹੁਣ ਭਈਆਂ ਦੀ ਵੀ ਆਈ ਆ, ਕੋਈ ਯਕੀਨ ਵੀ ਨਹੀਂ ਕਰਦਾ। ਪਰ ਗੱਲ ਇਹ ਆ ਕਿ ਵੀਰ, ਕਿੰਨੇ ਕੁ ਦੇ 2100-2200 ਦੇ ਆਂਡੇ ਆ। ਜਦੋਂ ਇੱਕ ਗੱਲ ਮੈਸੇਜ ਆ ਮੇਰਾ ਕਿ ਜਦੋਂ ਤੁਸੀਂ ਕਿਸੇ ਬੰਦੇ ਦੀ ਚੋਰੀ ਕਰਦੇ ਜਾਂ ਪੈਸੇ ਠੱਗਦੇ ਆ ਜਾਂ ਕੁਝ ਤੁਸੀਂ ਗਲਤ ਕਰਦੇ ਆ ਨਾ, ਤੁਹਾਨੂੰ ਵਿਸ਼ਵਾਸ ਹੋ ਜਾਂਦਾ ਕਿ ਮੈਂ ਬੜਾ ਆਪਣੀ ਸਕੀਮ ਦੇ ਨਾਲ ਪੈਸੇ ਚੋਰੀ ਕਰ ਆਇਆ, ਮੈਂ ਕਿਸੇ ਨੂੰ ਧੋਖਾ ਦੇ ਕੇ ਆਇਆ। ਪਰ ਇਹ ਮਤ ਸੋਚੋ, ਉਹ ਜਿਹੜੀ ਉੱਤੇ ਛੱਤ ਦੀ ਆ ਨੀਲੀ ਛੱਤ ਵਾਲੇ ਦੀ, ਉਹਦੇ ਥੱਲੇ ਥੰਮ੍ਹ ਕੋਈ ਨਹੀਂ ਗਾ। ਉਹ ਤੋਂ ਡਰਿਆ ਕਰੋ। ਪਤਾ ਨਹੀਂ ਕਿ ਉਹ ਪੈਸੇ ਤੁਹਾਡੇ ਬੱਚੇ 'ਤੇ ਲੱਗ ਜਾਣ, ਤੁਹਾਡੇ ਘਰ ਵਾਲੀ ਦੀ ਬਿਮਾਰੀ 'ਤੇ ਲੱਗ ਜਾਣ, ਤੁਹਾਡੇ ਉੱਤੇ ਪੈ ਜਾਣ, ਤੁਹਾਡੀ ਗੱਡੀ ਦਾ ਨੁਕਸਾਨ ਹੋ ਜੇ। ਇਹਤੋਂ ਬਿਹਤਰ ਇਹ ਹੈ ਕਿ ਸੱਚੇ ਸੁਥਰੇ ਇਨਸਾਨ ਬਣੋ, ਕਦੀ ਚੋਰੀ ਠੱਗੀ ਨਾ ਕਰੋ। ਆਹ ਕੈਮਰਿਆਂ ਦਾ ਮੈਨੂੰ ਹੈਰਾਨਗੀ ਆਉਂਦੀ ਆ ਵੀ ਕੈਮਰਿਆਂ ਨੇ ਬੜਾ ਕੰਮ ਸੂਤਰ ਕੀਤਾ। ਜਿੱਥੇ ਕਿਤੇ ਕੋਈ ਪੁਲਿਸ ਵਾਲਾ ਪੈਸੇ ਮੰਗਦਾ, ਉਹਦੀ ਵੀਡੀਓ ਆ ਜਾਂਦੀ ਆ। ਜਿੱਥੇ ਕੋਈ ਕਲਾਕਾਰ ਕਿਸੇ ਆਡੀਅੰਸ 'ਤੇ ਥੱਪੜ ਮਾਰਦਾ, ਉਹਦੀ ਵੀਡੀਓ ਆ ਜਾਂਦੀ ਆ। ਜਿੱਥੇ ਕੋਈ ਗਲਤ ਕੰਮ ਕਰਨ ਡਿਆ, ਉਹਦੀ ਵੀਡੀਓ ਆ ਜਾਂਦੀ ਆ, ਕੋਈ ਚੋਰੀ ਕਰਦੇ ਦੀ, ਕੋਈ ਕਿਸੇ ਤਰ੍ਹਾਂ ਦੀ ਵੀ। ਪਰ ਆਹ ਜਿਹੜਾ ਭਾ ਨੇ ਚਕਮਾ ਦਿੱਤਾ ਨਾ, ਇਹਨੇ ਗੱਡੀ ਆਂਡੇ ਰੱਖਦੇ ਚੌਥੇ ਗੇਅਰ 'ਚ ਪਾ ਤੀ ਆ ਕਿ ਮਗਰੋਂ ਭਈਆ ਨਾ ਕਿਤੇ ਲਮਕ ਜੇ। ਤੇ ਭਈਆ ਵੀ ਕਹਿੰਦਾ ਜੀ ਸਰਦਾਰ ਜੀ ਕੈਸਾ ਹੈ, ਨਾ ਕੈਸਾ ਟੋਇਆ ਪਾਟਾ, ਨਾ ਟਾਪਾ ਜਾਤਾ, ਨਾ ਪੂਟਾ ਜਾਤਾ। ਸੋ ਇਸ ਕਰਕੇ ਮੇਰੇ ਵੀਰ, ਆਹ ਵੀਡੀਓ ਉਹ ਭਰਾ ਤੱਕ ਵੀ ਪਹੁੰਚਾਇਓ ਵੀ ਤੇਰਾ ਕੋਈ ਕਸੂਰ ਨਹੀਂ, ਪਰ ਤੇਰੀ ਫੁਰਤੀ ਨੂੰ ਸਲੂਟ ਆ, ਤੇਰੀ ਗੇਮ ਨੂੰ ਸਲੂਟ ਆ, ਤੇਰੇ ਦਿਮਾਗ ਨੂੰ ਸਲੂਟ ਆ। ਹੋ ਸਕਿਆ ਨਾ ਵੀਰ, ਦੋ ਕੁ ਆਂਡੇ ਮੇਰੇ ਲਈ ਵੀ ਬਾਲ ਲਵੀਂ, ਸਵੇਰੇ ਸਵੇਰੇ ਚਾਹ ਦੇ ਨਾਲ ਬਹੁਤ ਸਵਾਦ ਲੱਗਦੇ ਆ। ਕਿੰਨੀਆਂ ਛੇ ਟਰੇਵਾਂ ਵਾ। ਭਈਏ ਨੇ ਪਤਾ ਨਹੀਂ ਕਿੱਥੋਂ ਵਿਚਾਰੇ ਨੇ ਲਿਆਂਦੇ ਹੋਣੇ ਆ। ਚਲੋ, ਗੱਲ ਇਹ ਵੀ ਭਾ ਗਲਤੀ ਜੇ ਮੰਨ ਗਿਆ ਤੇ ਵਧੀਆ ਗੱਲ ਆ, ਜੇ ਨਾ ਮੰਨਦਾ ਤੇ ਆਹ ਜਿੰਨੇ ਵੀ ਦੂਜੇ ਹੈਗੇ ਆ ਨਾ ਆਪਣੇ ਆਹ ਵੀਡੀਓ ਕਰਨ ਵਾਲੇ, ਇਹਨਾਂ ਨੇ ਘਰ ਪਹੁੰਚ ਜਾਣਾ ਸੀਗਾ। ਭਾਜੀ ਆਂਡੇ ਦਾ ਸਵਾਦ ਕੀ ਆ? ਭਾਜੀ ਆਂਡੇ ਚੁੱਕੇ ਕਾਹਤੋਂ? ਇਹਨਾਂ ਦੇ ਸਵਾਲਾਂ ਨੇ ਤੇ ਗਵਾਂਢੀ ਖੜ੍ਹੇ ਕਰ ਦੇਣੇ ਸੀਗੇ। ਨਾ ਵਿਚਾਰਾ ਉਹ ਭਰਾ ਮੁੜ ਕੇ ਨਿਆਣੇ ਵਿਆਹੁਣ ਜੋਗਾ, ਨਾ ਸਹੁਰਿਆਂ 'ਚ ਨੱਕ ਦੇਣ ਜੋਗਾ, ਨਾ ਕਿਤੇ ਘੁੰਮਣ ਫਿਰਨ ਜੋਗਾ ਆ। ਹੁਣ ਉਹਦੀ ਰੀਸੇ ਹੋਰ ਵੀ ਪਰਨੇ ਵਲੇਟ ਵਲੇਟ ਵੀਡੀਓ ਪਾਉਣ ਡੇ ਆਂਡਿਆਂ ਦੀ। ਬਾਈ, ਬਾਕੀ ਸੌਰੀ ਮੇਰਾ ਭਰਾ, ਮੇਰੇ ਕੋਲ ਵੱਧ ਘੱਟ ਹੋ ਗਿਆ ਹੋਵੇ।